ਗੁਰੂ ਪਿਆਰਿਓ, ਜਦੋਂ ਤੋਂ ਅਸੀਂ ਜਨਮ ਲੈਂਦੇ ਹਾਂ, ਜਨਮ ਤੋਂ ਲੈ ਕੇ ਮਰਨ ਤੱਕ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਹਵਾਵਾਂ ਵਗਦੀਆਂ ਨੇ, ਸੁੱਖ ਤੇ ਦੁੱਖ ਆਉਂਦੇ ਜਾਂਦੇ ਰਹਿੰਦੇ ਆ। ਇਹ ਸੁੱਖ ਤੇ ਦੁੱਖ ਜਿਹੜੇ ਨੇ ਰੱਬ ਦੇ ਦਰ ਤੋਂ ਮਿਲੇ ਹੋਏ ਉਹ ਕੱਪੜੇ ਆ ਜਿਹੜਾ ਬੰਦਾ ਜਨਮ ਲੈ ਕੇ ਇੱਥੇ ਪਹਿਨਦਾ। ਭਾਵ ਕਹਿਣ ਦਾ ਮੇਰੇ ਇਹ ਆ, ਦੁੱਖਾਂ ਸੁੱਖਾਂ ਦੇ ਚੱਕਰ ਹਰ ਬੰਦੇ ਤੇ ਆਉਂਦੇ ਆ ਜੀ। ਤੇ ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਆ, ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਨ ਦੇ ਨਾਲ ਚੇਤੇ ਰੱਖਿਓ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ। ਤੇ ਭਾਈ ਨੰਦ ਲਾਲ ਸਾਹਿਬ ਜੀ ਦਾ ਬਚਨ ਆ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ 52 ਕਵੀਆਂ ਵਿੱਚੋਂ ਇੱਕ ਮਹਾਨ ਕਵੀ ਹੋਏ ਆ, ਕਿ ਬੰਦਿਆ ਜਿਸ ਦਿਨ ਤੈਨੂੰ ਰੱਬ ਦੀ ਯਾਦ ਪ੍ਰਾਪਤ ਹੋ ਗਈ, ਸਮਝ ਲਵੀਂ ਤੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਤਾਂ ਮੂਲ ਮੰਤਰ ਦੁੱਧ ਆ, ਇਹਦੀ ਕਮਾਈ ਕਰੋ, ਗੁਰੂ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਸਮਝੋ। ਇਹ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ, ਬਣ ਜਾਣਗੇ, ਸਭ ਕਿਰਪਾ ਹੋ ਜਾਵੇਗੀ ਜੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਾਰੇ ਰਾਹ ਸਾਨੂੰ ਦਿੱਤੇ ਨੇ ਕਿ ਔਖਾ ਸਮਾਂ ਜਦੋਂ ਆ ਜਾਵੇ ਉਦੋਂ ਅਸੀਂ ਕੀ ਕਰੀਏ। ਮਹਾਂਪੁਰਖਾਂ ਦੇ ਜੀਵਨ ਵਿੱਚੋਂ ਬੜਾ ਕੁਝ ਮਿਲ ਜਾਵੇਗਾ ਜੀ। ਗੱਲ ਆ ਉਹਨੂੰ ਸਮਝਣ ਦੀ ਤੇ ਕਮਾਉਣ ਦੀ। ਆਓ ਬਾਬਾ ਨੰਦ ਸਿੰਘ ਜੀ ਦੀ ਇੱਕ ਸਾਖੀ ਵਿੱਚੋਂ ਸਮਝਦੇ ਹਾਂ, ਜਦੋਂ ਬੰਦੇ ਤੇ ਔਖਾ ਵੇਲਾ ਆ ਜਾਵੇ ਬੰਦੇ ਨੂੰ ਕੀ ਕਰਨਾ ਚਾਹੀਦਾ। ਵੈਸੇ ਤਾਂ ਗੁਰਬਾਣੀ ਵੀ ਸਾਨੂੰ ਸਮਝਾਉਂਦੀ ਆ ਕਿ ਆਪਣੇ ਮਾਲਕ ਅੱਗੇ ਅਰਦਾਸ ਕਰਨੀ ਚਾਹੀਦੀ ਆ, ਡੋਲਨ ਤੇ ਰਾਖੋ ਹੋ ਪ੍ਰਭੂ ਨਾਨਕ ਦੇ ਕਰ ਹੱਥ। ਪਰ ਗੁਰਮੁਖ ਪਿਆਰਿਓ, ਇੱਕ ਵਾਰ ਦੀ ਇੱਕ ਘਟਨਾ ਹੈ, ਜਦੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਹੜੱਪੇ ਗਏ ਆ, ਕੁਝ ਸਮਾਂ ਉੱਥੇ ਠਹਿਰੇ ਆ। ਉਹ ਸ਼ਹਿਰ ਦੇ ਵਿੱਚ ਭਾਈ ਬੂਟਾ ਸਿੰਘ ਜੀ ਦਾ ਬਾਹਰ-ਬਾਹਰ ਮਕਾਨ ਸੀਗਾ ਬਣਿਆ ਹੋਇਆ। ਜਦੋਂ ਬਾਬਾ ਜੀ ਪੈਦਲ ਸਟੇਸ਼ਨ ਵੱਲ ਗਏ ਆ, ਨਾਲ ਕੁਝ ਸੰਗੀ ਵੀ ਸੀਗੇ। ਬੂਟਾ ਸਿੰਘ ਨੂੰ ਪਤਾ ਲੱਗ ਗਿਆ ਕਿ ਬਾਬਾ ਜੀ ਨੇ ਉਹਦੇ ਘਰ ਕੋਲੋਂ ਲੰਘਣਾ। ਉਹ ਘਰ ਦੇ ਬਾਹਰ ਖੜਾ ਹੋ ਕੇ ਰਾਹ ਤੱਕਣ ਲੱਗਾ। ਇਹ ਜੋ ਬੂਟਾ ਸਿੰਘ ਸੀ ਤੇ ਉਹਦੀ ਘਰਵਾਲੀ ਸੀ, ਇਹ ਨਿਤਨੇਮੀ ਤੇ ਗੁਰੂ ਘਰ ਦੇ ਸ਼ਰਧਾਵਾਨ ਸੀਗੇ, ਭਰੋਸਾ ਰੱਖਦੇ ਸੀ ਗੁਰੂ ਤੇ। ਜਦੋਂ ਮਹਾਂਪੁਰਖ ਉਹਨਾਂ ਦੇ ਘਰ ਕੋਲ ਪਹੁੰਚੇ ਆ ਤਾਂ ਬੂਟਾ ਸਿੰਘ ਨੇ ਬਾਬਾ ਜੀ ਨੂੰ ਆਖਿਆ ਵੀ ਕੁਝ ਸਮਾਂ ਇੱਥੇ ਰੁਕੋ, ਬੇਨਤੀ ਕੀਤੀ ਹੈ ਵੀ ਸਾਧੂ ਆਏ ਆ, ਭਗਤੀ ਵਾਲੇ ਆ, ਵੀ ਸਾਡੇ ਘਰੇ ਚਰਨ ਪਾ ਲੈਣ। ਗੱਡੀ ਆਉਣ ਦੇ ਵਿੱਚ ਅਜੇ ਸਮਾਂ ਬਾਕੀ ਰਹਿੰਦਾ ਸੀ, ਟ੍ਰੇਨ ਅਜੇ ਲੇਟ ਆਉਣੀ ਸੀ ਤੇ ਬਾਬਾ ਜੀ ਨੇ ਫਿਰ ਉਹਨਾਂ ਦੀ ਬੇਨਤੀ ਪ੍ਰਵਾਨ ਕਰ ਲਈ ਸੀ। ਘਰ ਦੇ ਨੇੜੇ ਹੀ ਇੰਤਜ਼ਾਮ ਕੀਤਾ ਗਿਆ, ਬਹੁਤ ਸਾਰੀ ਸੰਗਤ ਉੱਥੇ ਇਕੱਠੀ ਹੋਈ ਆ। ਇਸ ਦਿਨ ਬਾਬਾ ਨੰਦ ਸਿੰਘ ਜੀ ਇੰਨੇ ਜ਼ਿਆਦਾ ਖੁਸ਼ ਸੀ, ਚਿਹਰੇ ਤੇ ਅਨੋਖਾ ਹੀ ਜਲਾਲ ਸੀ ਉਹਨਾਂ ਦੇ। ਉੱਥੋਂ ਫਿਰ ਕੁਝ ਸੰਗਤ ਨੇ ਬੇਨਤੀ ਕੀਤੀ ਵੀ ਸਾਡੇ ਤੇ ਬੜਾ ਔਖਾ ਸਮਾਂ, ਮਹਾਂਪੁਰਖੋ ਦੱਸੋ ਅਸੀਂ ਕੀ ਕਰੀਏ।
ਉਦੋਂ ਫਿਰ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ, ਭਾਈ ਪਹਿਲੀ ਗੱਲ ਤਾਂ ਇਹ ਆ, ਜਿਹੜਾ ਗੁਰੂ ਨਾਨਕ ਸਾਹਿਬ ਜੀ ਵੱਲੋਂ ਬਖਸ਼ਿਆ ਹੋਇਆ mool mantar ਆ, ਇਹ ਦੁੱਧ ਆ, ਇਹਦੀ ਕਮਾਈ ਕਰੋ। ਗੁਰੂ ਨਾਨਕ ਦੇਵ ਜੀ ਨੂੰ ਹਾਜ਼ਰ ਨਾਜ਼ਰ ਮੰਨੋ। ਇਸ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰ ਨਾਜ਼ਰ ਗੁਰੂ ਮੰਨ ਕੇ, ਪ੍ਰਗਟ ਗੁਰਾਂ ਕੀ ਦੇਹ ਮੰਨ ਕੇ ਸੇਵਾ ਕਰਿਆ ਕਰੋ। ਮਹਾਂਪੁਰਖ ਇੰਨੇ ਖੁਸ਼ ਸੀਗੇ, ਉਸ ਦਿਨ ਉਹਨਾਂ ਨੇ ਬਹੁਤ ਗੁੱਝੇ ਭੇਦ ਦੱਸੇ ਆ। ਕਹਿਣ ਲੱਗੇ, ਨਾਮ ਜਪੋ, ਨਾਮ ਜਪੋ। ਕਿਸੇ ਨੇ ਪੁੱਛਿਆ ਨਾਮ ਕੀ ਆ, ਨਾਮ ਦਾ ਸਰੂਪ ਕੀ ਆ? ਕਹਿੰਦੇ ਪਹਿਲੀ ਪੌੜੀ ਤੇ waheguru ਸ਼ਬਦ, ਇਸੇ ਨੇ ਹੀ ਗੁਰੂ ਨਾਨਕ ਜੀ ਦਾ ਰੂਪ ਲੈਣਾ ਵਾ। ਤੇ ਭਾਈ ਨਾਮ ਜਪੋ, ਨਾਮ ਜਪੋ। ਫਿਰ ਇਹ ਵੀ ਕਿਹਾ ਵੀ ਜਿਹੜਾ ਨਿਤਨੇਮ ਨਹੀਂ ਕਰਦਾ ਉਹ ਸਾਡਾ ਕੁਝ ਨਹੀਂ ਲੱਗਦਾ। ਅਸੀਂ ਬੂਟਾ ਸਿੰਘ ਦੇ ਕਹਿਣ ਤੇ ਕਿਉਂ ਰੁਕ ਗਏ? ਕਿਉਂਕਿ ਨਿਤਨੇਮ ਕਰਦੇ ਆ। ਪੰਜਾਂ ਬਾਣੀਆਂ ਦਾ ਸਵੇਰੇ, ਦੋ ਬਾਣੀਆਂ ਸ਼ਾਮੀ ਪੜ੍ਹਦੇ ਆ। ਭਾਵ ਕਿ ਨਿਤਨੇਮ ਦੇ ਵਿੱਚ ਪਰਪੱਕਤਾ ਹੈ। ਤੇ ਸਾਡੀ ਸਾਂਝ ਤਾਂ ਭਾਈ ਨਾਮ ਜਪਣ ਵਾਲਿਆਂ ਨਾਲ ਆ, ਕਿਸੇ ਦੇ ਚੰਮ ਨਾਲ ਨਹੀਂ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ। ਬਿਨ ਹਰ ਭਜਨ ਨਹੀਂ ਛੁਟਕਾਰਾ, ਦੇਖ ਲਾ ਬੰਦਿਆ ਵਿਚਾਰ ਕਰਕੇ। ਤਾਂ ਇੱਥੇ ਭਾਵ ਕੀ ਆਏ ਆ, ਕੋਈ ਦੁਨਿਆਵੀ ਗੱਲਾਂ ਨਹੀਂ ਕਰਨੀਆਂ, ਕੋਈ ਅਖਬਾਰ, ਕੋਈ ਟਰੈਕਟਰ, ਮੋਟਰ ਗੱਡੀਆਂ, ਕੇਵਲ ਭਗਤੀ ਦਾ ਸਥਾਨ ਆ। ਭਾਵ ਕੀ ਤੁਹਾਡਾ ਹਿਰਦਾ ਉੱਥੇ ਉਹਨੇ ਹੀ ਟਿਕਣਾ। ਆਪਾਂ ਕਈ ਵਾਰੀ ਕਹਿੰਦੇ ਸਾਡਾ ਮਨ ਨਹੀਂ ਟਿਕਦਾ, ਕਈ ਵਾਰੀ ਹੁੰਦੇ ਸੁਣਦੇ ਮਾਇਆ ਵੀ ਆ, ਇਹ ਵੀ ਇੱਕ ਔਖਾ ਵੇਲਾ ਹੀ ਹੁੰਦਾ ਵੀ ਮਨ ਫਿਰ ਵੀ ਨਹੀਂ ਟਿਕਦਾ। ਬੰਦਾ ਕਹਿੰਦਾ ਮੇਰੀ ਨੌਕਰੀ ਵੀ ਲੱਗ ਗਈ, ਖਾਤੇ 'ਚ ਪੈਸੇ ਵੀ ਜਮ੍ਹਾਂ, ਮਨ ਫਿਰ ਨਹੀਂ ਟਿਕਦਾ। ਇਹ ਸਵਾਲ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਹੜੇ ਵੱਡੇ ਮਾਇਆ ਧਾਰੀ ਆ ਉਹਨਾਂ ਅੰਦਰ ਪੈਦਾ ਹੁੰਦਾ। ਗਰੀਬ ਬੰਦੇ ਨੂੰ ਤਾਂ ਹਜੇ ਇਉਂ ਆ ਵੀ ਮੇਰੀ ਨੌਕਰੀ ਲੱਗ ਜੇ, ਘਰ ਬਣ ਜੇ, ਸਭ ਕੁਝ ਠੀਕ ਹੋ ਜਾਊਗਾ। ਤੇ ਸਭ ਕੁਝ ਠੀਕ ਹੋ ਕੇ ਵੀ ਕੁਝ ਠੀਕ ਨਹੀਂ ਹੋਣਾ ਬੰਦਿਆ। ਜਿਹੜਾ ਬੰਦਾ ਬੰਦਗੀ ਹੀ ਨਹੀਂ ਕਰਦਾ, ਬਾਬਾ ਨੰਦ ਸਿੰਘ ਜੀ ਕਹਿੰਦੇ ਉਹ ਬੇਕਾਰ ਬੰਦਾ ਹੈ। ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਹੈ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਜਾਂਦੇ ਨਾਮ ਤੋਂ ਬਿਨਾਂ। ਇਹ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀਗੇ। ਤਾਂ ਜਦੋਂ ਉੱਥੇ ਸਾਧ ਸੰਗਤ ਆ ਗਈ, ਬਹੁਤ ਇਕੱਠ ਹੋ ਗਿਆ। ਬਾਬਾ ਜੀ ਇੰਨੇ ਪ੍ਰਸੰਨ ਸੀ। ਫਿਰ ਸੰਗਤ ਨੂੰ ਉਪਦੇਸ਼ ਦਿੱਤਾ ਕਿ ਅੰਮ੍ਰਿਤ ਛਕੋ। ਨਿਤਨੇਮ ਤੇ ਰਹਿਤ ਬਹਿਤ ਵਿੱਚ ਪਰਪੱਕ ਹੋਣ ਲਈ ਮਹਾਂਪੁਰਖਾਂ ਨੇ ਕਿਹਾ। ਜਾਣ ਲੱਗੇ ਬਾਬਾ ਜੀ ਨੇ ਬਚਨ ਕੀਤੇ, ਬੂਟਾ ਸਿਆਂ ਤੁਸੀਂ ਨਿਤਨੇਮੀ ਹੋ, ਇਸ ਕਰਕੇ ਤੁਹਾਡਾ ਬਚਨ ਸਾਨੂੰ ਮੰਨਣਾ ਪਿਆ ਤੇ ਇਸੇ ਤਰ੍ਹਾਂ ਹੀ ਪਰਪੱਕ ਰਹਿਣਾ। ਨਿਤਨੇਮ ਗੁਰੂ ਨਾਨਕ ਦੀ ਬਾਂਹ ਹੈ। ਪੂਰਨ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਗੁਰੂ ਨਾਲ ਹੀ ਜੋੜਦੇ ਹੁੰਦੇ ਆ। ਗੁਰੂ ਦੀ ਸੰਗਤ ਕਰਨ ਦੇ ਨਾਲ ਪਰਮੇਸ਼ਰ ਰੂਪ ਜਿਹੜਾ ਹੈ waheguru, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਪਰਮੇਸ਼ਰ ਰੂਪ ਦੀ ਪ੍ਰਾਪਤੀ ਹੁੰਦੀ ਆ। ਪੂਰਨ ਮਹਾਂਪੁਰਖਾਂ ਦੀ ਸੰਗਤ ਕੋਈ ਪਿਛਲੇ ਪੂਰਬਲੇ ਚੰਗੇ ਕਰਮ ਕੀਤੇ ਹੋਣ ਉਵੇਂ ਹੁੰਦੀ ਆ। ਤਾਂ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ।
ਇਹ ਜਿਹੜੇ ਮਹਾਂਪੁਰਖ ਹੁੰਦੇ ਆ, ਇਹਨਾਂ ਦੀ ਜਿਹੜੀ ਸੰਗਤ ਆ ਕਿਸਮਤ ਨਾਲ ਹੀ ਮਿਲਦੀ ਆ। ਫਿਰ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ ਸੰਗਤ ਨੂੰ, ਭਾਈ 6 ਮਾਲਾ 108 ਮਣਕਿਆਂ ਦੀਆਂ ਹਰ ਰੋਜ਼ ਕਰਿਆ ਕਰੋ। ਤੁਸੀਂ waheguru waheguru ਸੱਚੇ ਪਾਤਸ਼ਾਹ ਜੀ ਦਾ ਨਾਮ ਜਪੋਗੇ ਜਾਂ mool mantar ਦਾ ਅਭਿਆਸ ਕਰੋਗੇ ਤਾਂ ਉਹ ਇੱਕ ਮਹੀਨੇ ਵਿੱਚ ਇਤਨੀਆਂ ਮਾਲਾ ਫੇਰਨ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲ ਜੂਗਾ। ਦੇਖੋ, ਕੁਝ ਵੀਰ ਆ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਦਾ ਕੀ ਹੱਲ ਆ? ਇਹ ਆਪਾਂ ਕਹਿ ਸਕਦੇ ਹਾਂ, ਸਵਾਲ ਪੁੱਛਦੇ ਹਾਂ ਆਪਾਂ ਵੀ ਪੜ੍ਹਿਆ ਲਿਖਿਆ ਬੰਦਾ ਬਾਣੀ ਪੜ੍ਹ ਲੂਗਾ, ਇਤਿਹਾਸ ਪੜ੍ਹ ਲੂਗਾ, ਅਨਪੜ੍ਹਿਆ ਕੀ ਕਰੂਗਾ? ਬਾਣੀ ਵਿੱਚ ਇਹਦਾ ਜਵਾਬ ਲਿਖਿਆ ਹੋਇਆ, ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਗੱਲ ਪੜ੍ਹੇ ਲਿਖੇ ਜਾਂ ਅਨਪੜ੍ਹ ਦੀ ਨਹੀਂ, ਗੱਲ ਪ੍ਰੇਮ ਦੀ ਆ। ਤਾਂ 6 ਮਾਲਾ waheguru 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 108 ਮਣਕੇ ਦੀਆਂ ਹੋਣ, ਹਰ ਗੁਰਸਿੱਖ ਦਾ ਫਰਜ਼ ਬਣਦਾ ਹਰ ਰੋਜ਼ ਫੇਰੇ। ਇਤਨਾ ਪਾਠ ਕਰਨ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਪਾਠ ਦਾ ਫਲ ਉਹਨੂੰ ਮਿਲ ਜੂਗਾ। ਇੱਕ ਦਿਨ ਬਾਬਾ ਜੀ ਏਡੇ ਮਿਹਰਾਂ ਦੇ ਘਰ ਵਿੱਚ ਆ ਗਏ, ਬਾਂਹ ਉੱਚੀ ਕਰਕੇ ਕਹਿਣ ਲੱਗੇ, ਜੋ ਸਤਸੰਗੀ 6 ਮਾਲਾ ਮੂਲ ਮੰਤਰ ਦੀਆਂ ਹਰ ਰੋਜ਼ ਫੇਰੇਗਾ, 6 ਮਾਲਾ ਪੂਰੀ ਮਾਲਾ ਜਿਹੜੀ ਹੁੰਦੀ ਆ 108 ਮਣਕਿਆਂ ਦੀ, ਉਸ ਦਾ ਮੇਰਾ ਗੁਰੂ ਨਾਨਕ ਜਾਮਣ ਹੈ, ਉਹ ਨਰਕਾਂ ਵਿੱਚ ਨਹੀਂ ਜਾਵੇਗਾ, ਕਦੇ ਵੀ ਜਮਾਂ ਦੀ ਉਹਨੂੰ ਮਾਰ ਨਹੀਂ ਪਵੇਗੀ। ਔਖਾ ਵੇਲਾ ਉਹਦੇ ਤੇ ਆਇਆ ਤੇ ਉਹ ਲੰਘ ਜਾਵੇਗਾ। ਸਮਾਂ ਤਾਂ ਦੇਖੋ ਜੀ, ਅੱਜ ਕਿਸੇ ਤੇ, ਅੱਜ ਕੋਈ ਰਾਜਾ ਕੱਲ੍ਹ ਨੂੰ ਭਿਖਾਰੀ ਵੀ ਹੋ ਸਕਦਾ। ਉਹ ਵੱਡੇ ਵੱਡੇ ਅਸੀਂ ਢਹਿੰਦੇ ਦੇਖੇ, ਜ਼ੋਰਾਵਰ ਸੁਥਰਾਣੇ, ਬੇਵਕੂਫਾਂ ਦੇ ਨੌਕਰ ਬਣਦੇ ਦਾਨਸ਼ਮੰਦ ਸਿਆਣੇ, ਉੱਚੇ ਟਿੱਬੇ ਸ਼ੇਰਾਂ ਮੱਲੇ ਤੇ ਥਲ ਮੱਲੇ ਮੁਰਗਾਈਆਂ, ਚਾਰਾਂ ਨੁੱਕਰਾਂ ਮੌਤ ਨੇ ਮੱਲੀਆਂ, ਫਜ਼ਲ ਕਰੀ ਰੱਬ ਸਾਈਆਂ। ਤਾਂ ਉਹ ਆਪਾਂ ਕਹਿ ਸਕਦੇ ਹਾਂ ਕਿ ਮਾਣ ਨਹੀਂ ਕਰੀਦਾ ਕਦੇ ਉੱਚੇ ਕਾਰੋਬਾਰਾਂ ਦਾ, ਪਤਾ ਨਹੀਂ ਹੁੰਦਾ ਮੁਰੀਦਾ ਰੱਬ ਦੀਆਂ ਪਈਆਂ ਮਾਰਾਂ ਦਾ। ਤਾਂ ਵੱਡੇ ਵੱਡੇ ਕਾਰੋਬਾਰ, ਟਾਈਟੈਨਿਕ ਵਰਗੇ ਜਹਾਜ਼ ਡੁੱਬ ਗਏ, ਕੀ ਕੁਝ ਨਹੀਂ ਇੱਥੇ ਹੋਇਆ। ਤਾਂ ਕਹਿਣ ਦਾ ਭਾਵ ਕਾਹਦਾ ਮਾਣ ਆ? ਤੇ ਬਾਬਾ ਨੰਦ ਸਿੰਘ ਜੀ ਨੇ ਆਖਿਆ, ਭਾਈ ਔਖਾ ਵੇਲਾ ਜੇ ਹੈ ਤੁਸੀਂ ਰੱਬ ਦਾ ਨਾਮ ਜਪੀ ਚੱਲੋ। ਔਖਾ ਵੇਲਾ ਸੌਖਾ ਵੇਲਾ ਇਹ ਇੱਕ ਜ਼ਿੰਦਗੀ ਦਾ ਹਿੱਸਾ ਹੀ ਆ, ਇਹ ਇਸ ਤਰ੍ਹਾਂ ਹੀ ਹੁੰਦਾ ਜੀ। ਇੱਥੇ ਇਹ ਦੁਨੀਆ ਵਿੱਚ ਜਿੰਨੇ ਵੀ ਲੋਕ ਆ, ਮਾਨਸਿਕ ਰੋਗਾਂ ਵਿੱਚ ਚਿੰਤਾ ਸਭ ਤੋਂ ਵੱਡਾ ਰੋਗ ਆ। ਚਿੰਤਾ ਦਾ ਮੂਲ ਵਾਸ਼ਨਾ ਵਾ। ਵਾਸ਼ਨਾ ਜਦੋਂ ਵੱਧਦੀ ਆ ਤੇ ਚਿੰਤਾ ਵੀ ਵੱਧਦੀ ਆ। ਚਿੰਤਾ ਅਸਲ ਵਿੱਚ ਉਹੀ ਬੰਦਾ ਕਰਦਾ ਜਿਹਦਾ ਗੁਰੂ ਨਾਨਕ ਜੀ ਤੇ ਭਰੋਸਾ ਨਹੀਂ ਹੈ। ਅਸਲ ਵਿੱਚ ਸਾਡਾ ਗੁਰੂ ਤੇ, ਮਾਫ ਕਰਨਾ ਸੰਗਤ ਜੀ, ਓਨਾ ਭਰੋਸਾ ਬਣਿਆ ਹੀ ਨਹੀਂ ਅਜੇ ਜਿੰਨਾ ਭਗਤਾਂ ਦਾ ਰੱਬ ਤੇ ਸੀ ਜਾਂ ਪੂਰਨ ਸਿੱਖਾਂ ਦਾ waheguru ਪਰਮੇਸ਼ਰ ਤੇ ਸੀ, ਆਪਣੇ ਗੁਰੂ ਤੇ। ਸਾਡਾ ਓਨਾ ਭਰੋਸਾ ਹੈ ਨਹੀਂ। ਸਾਡੀ ਚਿੰਤਾ ਵਧਣ ਦਾ ਕਾਰਨ ਹੀ ਇਹ ਆ। ਇਸ ਕਰਕੇ ਜਦੋਂ ਆਪਾਂ ਬੱਸ ਵਿੱਚ ਸਫ਼ਰ ਕਰਦੇ ਹਾਂ, ਉਦੋਂ ਡਰਾਈਵਰ ਨੂੰ ਆਪਾਂ ਜਾਣਦੇ ਨਹੀਂ ਹੁੰਦੇ ਵੀ ਉਹ ਕਿੱਦਾਂ ਦੀ ਡਰਾਈਵਿੰਗ ਉਹਨੇ ਕੀਤੀ। ਆਪਾਂ ਚੁੱਪਚਾਪ ਟਿਕਟ ਲੈਂਦੇ ਹਾਂ, ਬੈਠ ਜਾਂਦੇ ਹਾਂ।
ਇੰਨਾ ਭਰੋਸਾ ਕਰਦੇ ਹਾਂ ਵੀ ਸਾਨੂੰ ਸਾਡੀ ਮੰਜ਼ਿਲ 'ਤੇ ਲੈ ਜਾਏਗਾ। ਇੱਦਾਂ ਹੀ ਟ੍ਰੇਨ ਦੇ ਨਾਲ ਹੁੰਦਾ, ਟ੍ਰੇਨ ਵਿੱਚ ਸਫ਼ਰ ਕਰਦੇ ਹਾਂ, ਬੜੀ ਦੂਰ ਹੁੰਦਾ, ਉਹ ਤਾਂ ਆਪਾਂ ਨੂੰ ਨਜ਼ਰ ਹੀ ਨਹੀਂ ਆਉਂਦਾ ਟ੍ਰੇਨ ਦਾ ਡਰਾਈਵਰ, ਆਪਾਂ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਵਿਸ਼ਵਾਸ ਕਰਦੇ ਹਾਂ। ਲੋਕ ਜਿਹੜੇ ਆ ਫੋਰਨ ਕੰਟਰੀਆਂ ਵਿੱਚ ਜਾਂਦੇ ਆ, ਪਾਇਲਟ 'ਤੇ ਵਿਸ਼ਵਾਸ ਕਰਦੇ ਆ ਵੀ ਸਾਨੂੰ ਲੈ ਜਾਊਗਾ। ਗੁਰੂ 'ਤੇ ਸਾਨੂੰ ਯਕੀਨ ਹੀ ਹੈ ਨਹੀਂ ਵੀ ਗੁਰੂ ਸਾਡਾ ਬੇੜਾ ਪਾਰ ਕਰ ਦੂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਬਚਨ ਕਰਦੇ ਆ, ਚਿੰਤਤ ਹੀ ਦੀਸੈ ਸਭ ਕੋਏ। ਕਹਿੰਦੇ ਮੈਂ ਜਿਹਦੇ ਵੀ ਚਿਹਰੇ ਵੱਲ ਵੇਖਦਾ, ਕਮਾਲ ਆ, ਹੱਦ ਹੀ ਹੋ ਗਈ, ਸਾਰੇ ਚਿੰਤਾ ਵਿੱਚ ਨੇ। ਹਾਂ, ਚੇਤੇ ਏਕ ਤਹੀ ਸੁਖ ਹੋਏ। ਜੇ ਤੁਸੀਂ ਆਪਦੀ ਚਿੰਤਾ ਨੂੰ ਦੂਰ ਕਰਨਾ, ਉਹ ਇੱਕ ਮਾਲਕ ਨੂੰ ਚੇਤੇ ਕਰੋ, ਤਾਂ ਹੀ ਤੁਸੀਂ ਸੁਖੀ ਹੋਵੋਗੇ ਜੀ। ਚਿੰਤਾ ਦਾ ਸੰਬੰਧ ਜਿਹੜਾ ਭਵਿੱਖ ਨਾਲ, ਆਉਣ ਵਾਲੇ ਸਮੇਂ ਦੀ ਚਿੰਤਾ ਬੰਦੇ ਨੂੰ ਹੁੰਦੀ ਆ। ਬੀਤੇ ਸਮੇਂ ਦੀਆਂ ਯਾਦਾਂ ਹੁੰਦੀਆਂ ਨੇ, ਉਹ ਕੋਈ ਚਿੰਤਾ ਨਹੀਂ ਹੁੰਦੀ, ਉਹ ਯਾਦਾਂ ਹੁੰਦੀਆਂ ਨੇ। ਇਸ ਕਰਕੇ ਆਉਣ ਵਾਲਾ ਸਮਾਂ ਮੈਂ ਸੌਖਾ ਕਰਨਾ, ਇਹ ਬੰਦਾ ਵਰਤਮਾਨ ਵਿੱਚ ਜਿਉਂਦਾ ਹੀ ਨਹੀਂ, ਭਵਿੱਖ ਦੀ ਚਿੰਤਾ 'ਚ ਹੀ ਫਿਰਦਾ। ਇਸ ਕਰਕੇ ਜਿੱਥੇ ਅਸੀਂ ਹੁੰਦੇ ਹਾਂ ਉੱਥੇ ਹੁੰਦੇ ਨਹੀਂ। ਇਹ ਸਾਡੇ ਦੁੱਖ ਦਾ ਕਾਰਨ ਆ ਜੀ। ਆਨੰਦ, ਖੇੜਾ, ਮਸਤੀ ਜੋ ਮਹਾਂਪੁਰਖਾਂ ਸਾਧੂਆਂ ਵਿੱਚ ਦੇਖੀ ਗਈ ਹੈ, ਉਹ ਸਾਡੇ ਵਿੱਚ ਕਿਉਂ ਨਹੀਂ? ਕਿਉਂਕਿ ਸਾਨੂੰ ਯਕੀਨ ਨਹੀਂ। ਚਿੰਤਤ ਹੀ ਦੀਸੈ ਸਭ ਕੋਏ, ਸੁਭ ਚਿੰਤਨ ਗੋਵਿੰਦ ਰਮਨ, ਨਿਰਮਲ ਸਾਧੂ ਸੰਗ। ਗੁਰਮੁਖ ਪਿਆਰਿਓ, ਜਿਹੜੇ waheguru ਨੂੰ ਯਾਦ ਕਰਦੇ ਆ ਉਹ ਨਿਰਮਲ ਹੋ ਜਾਂਦੇ ਆ, ਕਿਉਂਕਿ ਜਿਹੜਾ ਗੋਬਿੰਦ ਆ ਉਹ ਆਨੰਦ ਦਾ ਘਰ ਆ, ਖੁਸ਼ੀਆਂ ਦਾ ਚਮਨ ਆ, ਗਿਆਨ ਦਾ ਸਾਗਰ ਆ। ਆਪਾਂ ਕਿਹਦੀ ਚਿੰਤਾ ਕਰਦੇ ਆ, ਕਿਹਨੂੰ ਯਾਦ ਕਰਦੇ ਆ? ਪੁੱਤਰਾਂ ਨੂੰ, ਧੀਆਂ ਨੂੰ, ਆਪਣੇ ਬੱਚੇ ਬੱਚੀਆਂ ਹਨ ਜਿਹੜੀਆਂ, ਉਹਨਾਂ ਨੂੰ ਚੇਤੇ ਕਰੀ ਜਾਂਦੇ ਹਾਂ। ਉਹ ਜਿਨ੍ਹਾਂ ਨੂੰ ਚੇਤੇ ਕਰਦੇ ਆ ਅਗਾਂਹ ਉਹ ਵੀ ਚਿੰਤਾ 'ਚ ਨੇ। ਉਹਨਾਂ ਨੂੰ ਚੇਤੇ ਕਰਕੇ ਅਸੀਂ ਕਿਵੇਂ ਚਿੰਤਾ ਤੋਂ ਮੁਕਤ ਹੋ ਸਕਦੇ ਹਾਂ? ਜਿਹੜਾ ਆਪ ਚਿੰਤਾ ਤੋਂ ਮੁਕਤ ਆ ਉਹਨੂੰ ਚੇਤੇ ਕਰਾਂਗੇ, ਫਿਰ ਚਿੰਤਾ ਲੱਥਣੀ ਆ ਜੀ, ਇਸ ਤਰ੍ਹਾਂ ਨਹੀਂ ਲਹਿਣੀ। ਤਾਂ Baba Nand Singh Ji ਅਕਸਰ ਹੀ ਕਿਹਾ ਕਰਦੇ ਸੀ, waheguru ਜਿਹੜਾ ਸ਼ਬਦ ਹੈ ਇਹ ਮੰਤਰ ਤਾਂ ਹੈਗਾ ਹੀ ਆ, ਇਹ ਦਰਗਾਹ ਦੀ ਟਿਕਟ ਆ, ਪਰ ਹਾਂ ਕਰਮਾਂ ਵਾਲੇ ਪੱਲੇ ਬੰਨ੍ਹਦੇ ਇਹਨੂੰ। ਉਹ ਬਹੁਤ ਵੱਡੇ ਭਾਗ ਹੁੰਦੇ ਉਹਨਾਂ ਦੇ ਜਿਹੜੇ waheguru ਸ਼ਬਦ ਨੂੰ ਧਿਆਉਂਦੇ ਨੇ। ਤਾਂ ਉਹ waheguru ਸ਼ਬਦ ਦੀ ਜਿਹੜਾ ਅਭਿਆਸ ਕਰਦੇ ਆ, ਫਿਰ ਉਹਨਾਂ ਦੇ ਜਨਮ ਵਿੱਚ ਭਾਵੇਂ ਦੁੱਖ ਆਵੇ ਭਾਵੇਂ ਸੁੱਖ ਆਵੇ। ਆਪਾਂ ਪੜ੍ਹਿਆ ਇਤਿਹਾਸ, ਭਾਈ ਮਣੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਜੀ, ਕਿੰਨਾ ਕੁਝ ਹੋਇਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ, ਕਿਤਨਾ ਕੁਝ ਹੋ ਗਿਆ, ਚਰਖੜੀਆਂ ਤੇ ਚਾੜ੍ਹਿਆ ਗਿਆ ਗੁਰੂ ਕੇ ਸਿੱਖਾਂ ਨੂੰ, ਸਿੰਘਾਂ ਨੂੰ। ਤੇ ਇਹ ਸਭ ਕੁਝ ਉਹਨਾਂ ਨੇ ਕਿਵੇਂ ਸਹਿ ਲਿਆ? ਉਹਨਾਂ ਕੋਲ ਇਦੋਂ ਵੀ ਵੱਡੀ ਇੱਕ ਦੌਲਤ ਸੀ ਨਾਮ ਦੀ। ਉਹਨਾਂ ਲਈ ਦੁੱਖ ਸੁੱਖ ਜ਼ਿੰਦਗੀ ਦਾ ਇੱਕ ਕੱਪੜਿਆਂ ਵਾਂਗ ਉਹਨਾਂ ਨੇ ਸਮਝਿਆ। ਇਸ ਕਰਕੇ ਜਦੋਂ ਆਪਾਂ ਬਹੁਤਾ ਮੋਹ ਵਿੱਚ ਪੈ ਜਾਂਦੇ ਹਾਂ, ਆਪਾਂ ਉਦੋਂ ਸੱਚ ਨਹੀਂ ਵੇਖ ਸਕਦੇ।
ਰਿਸ਼ਤੇ ਉਦੋਂ ਆਪਾਂ ਕਹਿ ਸਕਦੇ ਬਹੁਤਾ ਨੇੜੇ ਹੋਣਾ ਕਿਸੇ ਨੂੰ ਗਵਾ ਦੇਣਾ। ਕਈ ਵਾਰੀ ਬਹੁਤਾ ਨੇੜੇ ਹੋ ਜਾਈਏ ਕਿਸੇ ਦੇ, ਬਾਹਲਾ ਹੀ ਕਿਸੇ ਦੇ ਘਰੇ ਜਾਣ ਲੱਗ ਜਾਈਏ, ਜਿਹੜੀ ਇੱਜ਼ਤ ਹੁੰਦੀ ਹੈ ਘੱਟ ਜਾਂਦੀ ਹੈ। ਇਸ ਕਰਕੇ ਮਹਿਮਾਨ ਜਿਹੜਾ ਹੁੰਦਾ ਇੱਕ ਜਾਂ ਦੋ ਦਿਨਾਂ ਦਾ ਹੁੰਦਾ, ਬਹੁਤੇ ਦਿਨ ਰਹਿ ਪਈਏ ਇੱਜ਼ਤ ਹੁਣ ਉਹ ਕਹਿ ਦਿੰਦਾ ਵੀ ਇਹਨੇ ਤਾਂ ਜਾਣਾ ਹੀ ਨਹੀਂ, ਹੁਣ ਇੱਥੇ ਹੀ ਆ। ਫਿਰ ਉਹ ਭੇਤ ਵੀ ਪੈ ਜਾਂਦਾ, ਫਿਰ ਸਤਿਕਾਰ ਵੀ ਨਹੀਂ ਹੁੰਦਾ। ਤਾਂ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਅਸੀਂ ਦਰੱਖਤਾਂ ਨਾਲ ਜੁੜੇ ਹਾਂ, ਦਰੱਖਤ ਸਾਡੇ ਨਾਲ ਜੁੜੇ ਆ, ਰੁੱਖ ਸਾਡਾ ਜੀਵਨ ਨੇ, ਇਸ ਕਰਕੇ ਸਾਨੂੰ ਆਕਸੀਜਨ ਦਿੰਦੇ ਆ। ਇੱਥੇ ਇੱਕ ਚੀਜ਼ ਸਿੱਧੀ ਚੀਜ਼ ਨਹੀਂ ਹੈਗੀ। waheguru ਪਰਮੇਸ਼ਰ ਨੇ ਕਿੱਡਾ ਪਸਾਰਾ ਪਸਾਰ ਦਿੱਤਾ, ਉਹ ਮਾਲਕ ਨੂੰ ਚੇਤੇ ਕਰੀਏ। ਤਾਂ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਮੂਲ ਮੰਤਰ ਗੁਰਮੰਤਰ ਦੇ ਜਾਪ ਕਰਨ ਦੇ ਨਾਲ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ। ਜਿਹੜੀ ਮਰਜ਼ੀ ਮੁਸ਼ਕਲ ਹੋਵੇ, waheguru ਕਹੀਏ ਸਦਾ ਸੁਖੀ ਰਹੀਏ, waheguru ਜਪੀਏ ਕਦੇ ਵੀ ਨਾ ਥੱਕੀਏ। ਇਸ ਕਰਕੇ ਜੇ mool mantar da path ਨਹੀਂ ਕੋਈ ਕਰ ਸਕਦਾ ਤਾਂ 80 ਮਾਲਾ 108 ਮਣਕਿਆਂ ਦੀਆਂ waheguru ਸ਼ਬਦ ਦੀਆਂ ਹਰ ਰੋਜ਼ ਕੋਈ ਫੇਰੇ ਤਾਂ ਉਹਨੂੰ ਬਹੁਤ ਵੱਡਾ ਫਲ ਮਿਲ ਜਾਵੇਗਾ ਜੀ। ਇਸ ਤਰ੍ਹਾਂ ਕਹਿਣ ਦਾ ਭਾਵ ਇਹ ਆ ਵੀ ਮੂਲ ਮੰਤਰ ਦੀ ਆਪਣੀ ਮਹਿਮਾ, waheguru ਮੰਤਰ ਦੀ ਆਪਣੀ ਮਹਿਮਾ, ਦੋਨਾਂ ਦੀ ਮਹਿਮਾ। ਹਾਂ, ਪਰ ਇਹ ਨਹੀਂ ਕਿ ਆਪਾਂ ਇਹ ਗਿਣਨ ਹੀ ਲੱਗ ਜਾਈਏ ਕਿ ਇੰਨੀਆਂ ਹੋ ਗਈਆਂ, ਗਿਣਤੀ ਵਿੱਚ ਧਿਆਨ ਨਹੀਂ ਦੇਣਾ। ਜਦੋਂ ਪ੍ਰੇਮ ਪੈ ਗਿਆ, ਗਿਣਤੀਆਂ ਮਿਣਤੀਆਂ ਦੂਰ ਹੋ ਜਾਣਗੀਆਂ, ਸਭ ਕਿਰਪਾ ਹੋ ਜਾਣੀ ਆ। ਤੁਸੀਂ ਇੱਕ ਵਾਰੀ ਕਰਕੇ ਤਾਂ ਦੇਖੋ ਜੀ, ਤੁਰੋ ਤਾਂ ਸਹੀ। ਪਹਿਲਾ ਕਦਮ ਅੱਧੀ ਯਾਤਰਾ, ਪਹਿਲਾ ਕਦਮ ਗੁਰੂ ਵੱਲ ਜਦੋਂ ਕਰੋਗੇ ਉਹ ਕਰੋੜਾਂ ਕਦਮ ਚੱਲ ਕੇ ਆਵੇਗਾ। ਗੁਰੂ ਵੱਲੋਂ ਕੋਈ ਕਮੀ ਨਹੀਂ। ਚਰਨ ਸਰਣ ਗੁਰ ਏਕ ਪੈਂਡਾ ਜਾਹੇ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਇਸ ਕਰਕੇ ਸਾਨੂੰ ਆਪਣੀ ਜ਼ਿੰਦਗੀ ਜਿਹੜੀ ਆ ਗੁਰੂ ਦੇ ਦੱਸੇ ਮਾਰਗ ਅਨੁਸਾਰ ਹੀ ਜਿਉਣੀ ਚਾਹੀਦੀ ਆ। ਇਹੀ ਅਸਲ ਜ਼ਿੰਦਗੀ ਹੈ, ਇਹੀ ਜੀਵਨ ਆ। ਇਸ ਤੋਂ ਬਿਨਾਂ ਤਾਂ ਅਸੀਂ ਬੇਕਾਰ ਹਾਂ ਜੀ। ਇਹ ਨਾਮ ਬਿਨਾਂ ਬੰਦੇ ਦੀ ਜਿਹੜੀ ਜ਼ਿੰਦਗੀ ਹੈ ਬਿਲਕੁਲ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਅਸੀਂ ਪੱਕੇ ਰੋਗੀ ਬਣ ਗਏ ਜਦੋਂ ਬਾਣੀ ਨੂੰ ਭੁਲਾ ਦਿੱਤਾ, ਵਿਸਾਰ ਦਿੱਤਾ। ਇਸ ਕਰਕੇ ਭਾਈ ਨਾਮ ਜਪੋ, ਨਾਮ ਜਪੋ, ਮੂਲ ਮੰਤਰ ਦੁੱਧ ਹੈ, ਇਹਦੀ ਕਮਾਈ ਤਾਂ ਕਰੋ। ਗੁਰੂ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਸਮਝੋ। ਇਹ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ, ਇਹ ਮੂਲ ਮੰਤਰ ਜਿਹੜਾ ਦੁੱਧ ਦੀ ਨਿਆਈ ਆ ਜੀ। ਮਹਾਂਪੁਰਖ ਵਾਰ-ਵਾਰ ਕਿਉਂ ਕਹਿੰਦੇ ਰਹੇ? ਹੁਣ ਦੁੱਧ ਤੋਂ ਬਣੀਆਂ ਚੀਜ਼ਾਂ ਆਪਾਂ ਨੂੰ ਕਿੰਨੀਆਂ ਚੰਗੀਆਂ ਲੱਗਦੀਆਂ। ਇਸ ਕਰਕੇ ਭਾਈ ਗੁਰੂ ਸਾਹਿਬ ਨੇ ਜੋ ਬਚਨ ਦਿੱਤੇ ਆ ਉਹਨਾਂ ਨੂੰ ਕਮਾਉਣਾ ਪਵੇਗਾ। ਔਖਾ ਵੇਲਾ ਸੌਖਾ ਵੇਲਾ ਆਪੇ ਹੀ ਹੋ ਜਾਵੇਗਾ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਸੰਗਤ ਦਾ ਦਸਤੂਰ ਸੀ, ਉਹ ਸਵੇਰੇ ਸਵੇਰੇ ਗੁਰੂ ਸਾਹਿਬ ਜੀ ਮਹਾਰਾਜ ਦੀ ਹਾਜ਼ਰੀ ਵਿੱਚ ਭਗਤੀ ਭਾਵ ਦੇ ਸ਼ਬਦ ਪੜ੍ਹਦੇ ਹੁੰਦੇ ਸੀ।
ਗੁਰੂ ਸਾਹਿਬ ਜੀ ਨੇ ਦੇਖਿਆ ਵੀ ਜਦੋਂ ਸੰਗਤ ਸ਼ਬਦ ਪੜ੍ਹ ਰਹੀ ਆ, ਇੱਕ ਛੋਟਾ ਜਿਹਾ ਕੋਈ ਨਿਆਣਾ ਹੈ, ਲੜਕਾ ਹੈ, ਰੋਜ਼ ਆ ਕੇ ਚੁੱਪਚਾਪ ਉਹਨਾਂ ਦੇ ਪਿੱਛੇ ਖੜਾ ਹੋ ਜਾਂਦਾ। ਇੱਕ ਦਿਨ ਮਹਾਰਾਜ ਨੇ ਉਸ ਪਿਆਰੇ ਬੱਚੇ ਵੱਲ ਮੁਸਕਰਾ ਕੇ ਦੇਖਿਆ ਕਿ ਭਾਈ ਤੂੰ ਰੋਜ਼ ਸਵਖਤੇ ਸਵੇਰੇ ਇੱਥੇ ਕਿਉਂ ਆ ਜਾਂਦਾ? ਇਹ ਤਾਂ ਤੇਰੇ ਸੌਣ ਦਾ ਵੇਲਾ ਹੁੰਦਾ, ਵੀ ਬੱਚਿਆਂ ਨੂੰ ਨੀਂਦ ਪਿਆਰੀ ਹੁੰਦੀ ਆ, ਤੈਨੂੰ ਇਹ ਬਾਣੀ ਦੇ ਪਾਠ ਵਿੱਚੋਂ, ਕੀਰਤਨ ਵਿੱਚੋਂ ਕੀ ਮਿਲਦਾ ਹੈ, ਕੀ ਲੱਭਦਾ? ਤੇਰਾ ਧਿਆਨ ਸਾਥੀਆਂ ਨਾਲ ਰਲ ਕੇ ਖੇਡਣ ਵੱਲ ਹੋਣਾ ਚਾਹੀਦਾ, ਪਰ ਤੂੰ ਇੱਥੇ ਆ ਜਾਂਦਾ। ਗੁਰੂ ਮਹਾਰਾਜ ਦੀ ਗੱਲ ਸੁਣ ਕੇ ਉਹ ਬੱਚੇ ਨੇ ਬੜੇ ਸਤਿਕਾਰ ਨਾਲ ਜਵਾਬ ਦਿੱਤਾ ਕਿ ਇੱਕ ਵਾਰ ਮੇਰੀ ਮਾਂ ਨੇ ਮੈਨੂੰ ਚੁੱਲ੍ਹੇ ਵਿੱਚ ਲੱਕੜਾਂ ਬਾਲਣ ਲਈ ਕਿਹਾ, ਮੈਂ ਦੇਖਿਆ ਅੱਗ ਪਹਿਲਾਂ ਪਤਲੀਆਂ ਪਤਲੀਆਂ ਛੋਟੀਆਂ ਛੋਟੀਆਂ ਟਹਿਣੀਆਂ ਨੂੰ ਪੈਂਦੀ ਹੈ, ਮੋਟੀਆਂ ਮੋਟੀਆਂ ਵੱਡੀਆਂ ਲੱਕੜਾਂ ਨੂੰ ਬੜੀ ਮੁਸ਼ਕਲ ਨਾਲ ਅੱਗ ਲੱਗਦੀ ਆ। ਉਸ ਵੇਲੇ ਤੋਂ ਮੈਨੂੰ ਡਰ ਲੱਗਣ ਲੱਗ ਗਿਆ ਕਿ ਵੱਡੀ ਉਮਰ ਵਾਲਿਆਂ ਨਾਲੋਂ ਮੈਨੂੰ ਪਹਿਲਾਂ ਮੌਤ ਦੀ ਅੱਗ ਨਾ ਲੱਗ ਜਾਵੇ, ਇਸ ਲਈ ਮੈਂ ਸਦਾ ਸੰਗਤ ਵਿੱਚ ਰਹਿਣਾ ਚਾਹੁੰਦਾ ਆਪ ਜੀ ਦੀ। ਗੁਰੂ ਸਾਹਿਬ ਨੇ ਉਹਦੀ ਸਮਝਦਾਰੀ ਦੇਖੀ, ਬਹੁਤ ਖੁਸ਼ ਹੋਏ, ਕਹਿਣ ਲੱਗੇ ਭਾਈ ਤੂੰ ਉਮਰ ਦੇ ਵਿੱਚ ਬੱਚਾ ਪਰ ਅਕਲ ਦੇ ਵਿੱਚ ਬੁੱਢਾ ਏਂ। ਉਸ ਦਿਨ ਤੋਂ ਹੀ ਬੱਚੇ ਦਾ ਨਾਂ ਪੈ ਗਿਆ ਸੀ ਭਾਈ ਬੁੱਢਾ, ਬਾਬਾ ਬੁੱਢਾ ਜੀ, ਜਿਹੜੇ ਕਿ ਛੇਵੇਂ ਪਾਤਸ਼ਾਹ ਜੀ ਤੱਕ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਗੁਰੂ ਘਰ ਦੀ ਸੇਵਾ ਕਰਦੇ ਰਹੇ। ਵੱਡਾ ਮਾਣ ਮਿਲਿਆ, ਹੈੱਡ ਗ੍ਰੰਥੀ ਵੀ ਬਣੇ, ਬੜੀ ਸੇਵਾ ਕੀਤੀ, ਬੜਾ ਆਦਰ ਪਾਇਆ ਉਹਨਾਂ ਨੇ। ਦੇਖੋ ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਉਹਨਾਂ ਹੀ ਲਾਇਆ ਜੀ। ਕਿੱਡੀ ਵੱਡੀ ਗੱਲ ਆ ਇਹ। ਕਹਿਣ ਦਾ ਭਾਵ ਵੀ ਇੱਕ ਘਟਨਾ ਕਈ ਵਾਰੀ ਛੋਟੀ ਜਿਹੀ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਆ, ਪਰ ਹੁੰਦਾ ਇਹ ਸੰਗਤ ਵਿੱਚੋਂ ਹੀ ਆ, ਹੋਣਾ ਇਹ ਸੰਗਤ ਵਿੱਚੋਂ ਹੀ ਆ, ਬਾਹਰੋਂ ਨਹੀਂ। ਇਸ ਕਰਕੇ ਕਿਹਾ ਜਾਂਦਾ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ ਆ। ਤਾਂ ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ। ਨਿਤਨੇਮ ਜਿਹੜੀ ਆ ਗੁਰੂ ਨਾਨਕ ਦੀ ਬਾਂਹ ਹੈ। ਇਸ ਕਰਕੇ ਭਾਈ ਅਭਿਆਸ ਕਰੋ। ਜਿਹੜੇ ਅਨਪੜ੍ਹ ਹਨ ਉਹਨਾਂ ਲਈ ਜਵਾਬ ਇਹੀ ਆ, ਕੋਈ ਬਹਾਨੇ ਨਾ ਕਰੋ ਵੀ ਅਸੀਂ ਪੜ੍ਹੇ ਲਿਖੇ ਨਹੀਂ। ਤੁਸੀਂ waheguru ਜਪ ਸਕਦੇ ਹੋ ਜੀ। waheguru ਜੇ ਕਹਿਣਾ ਹੋਵੇ ਉਹਦੇ ਲਈ ਬਹੁਤੀ ਪੜ੍ਹਾਈ ਲਿਖਾਈ ਦੀ ਜ਼ਰੂਰਤ ਨਹੀਂ, ਹਾਂ ਭਾਵਨਾ ਤੇ ਪ੍ਰੇਮ ਦੀ ਲੋੜ ਆ, ਜਿਹੜੀ ਵਿੱਦਿਆ ਨਾਲੋਂ ਵੀ ਵੱਡੀ ਆ। ਇਹ ਵਿੱਦਿਆ ਨਾਲੋਂ ਵੀ ਵੱਡੀ ਚੀਜ਼ ਆ, ਭਾਵਨਾ ਬਣਾ ਕੇ ਕਰਨਾ ਚਾਹੀਦਾ। ਤਾਂ ਇਸ ਤਰ੍ਹਾਂ ਭਾਈ ਇਹ ਬਾਬਾ ਨੰਦ ਸਿੰਘ ਜੀ ਨੇ ਸੰਗਤਾਂ ਨੂੰ ਪ੍ਰੇਰਿਆ। ਇੱਕ ਵਸੀਲਾ ਹੁੰਦਾ, ਤਰੀਕਾ ਹੁੰਦਾ ਜੀ ਜੋੜਨ ਦਾ, ਉਹ ਸਾਧੂਆਂ ਕੋਲ ਹੁੰਦਾ। ਸਾਡੀ ਗੱਲ ਜਿਹੜੀ ਆ ਵਜਨ ਨਹੀਂ ਹੁੰਦਾ, ਸਾਡੇ ਬਚਨਾਂ ਵਿੱਚ ਇੰਨਾ ਵਜਨ ਨਹੀਂ ਹੁੰਦਾ। ਕਮਾਈ ਘੱਟ ਆ ਸਾਡੀ ਨਾਮ ਦੀ, ਕਈਆਂ ਦੀ ਪਿਛਲੇ ਜਨਮਾਂ ਦੀ ਕਮਾਈ ਆ ਖਾਈ ਜਾਂਦੇ ਆ, ਅੱਗਾ ਜਿਹੜਾ ਘਟਾਈ ਜਾਂਦੇ ਆ ਆਪਦਾ, ਅੱਗੋਂ ਚੰਗੇ ਕਰਮ ਕਰ ਨਹੀਂ ਰਹੇ, ਪਿਛਲੀ ਕਮਾਈ ਖਾਈ ਜਾਂਦੇ ਆ, ਗਾਂਹ ਕੀ ਕਰਨਗੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਇਸ ਕਰਕੇ ਇਹ ਤਾਂ ਚਿੰਤਨ ਕਰਨਾ ਤਾਂ ਗੁਰੂ ਦਾ ਕਰੋ, ਚੇਤੇ ਕਰਨਾ ਤਾਂ ਗੁਰੂ ਨੂੰ ਕਰੋ, ਚਿੰਤਾ ਨਹੀਂ ਚਿੰਤਨ ਕਰੋ, ਚੇਤੇ ਕਰੋ ਆਪਣੇ ਰੱਬ ਨੂੰ, ਮਾਲਕ ਨੂੰ ਚੇਤੇ ਕਰੋ। ਤਾਂ ਇਹ ਤਾਂ ਭਾਈ ਜ਼ਿੰਦਗੀ ਜਿਹੜੀ ਰੈਣ ਬਸੇਰਾ ਹੀ ਆ।
ਬਸ ਜਿਵੇਂ ਪੰਛੀ ਆਉਂਦੇ ਆ ਰਾਤ ਨੂੰ ਇੱਕ ਦਰਖਤ 'ਤੇ ਇਕੱਠੇ ਹੁੰਦੇ ਆ, ਸਵੇਰੇ ਉਡਾਰੀਆਂ ਮਾਰ ਜਾਂਦੇ ਆ, ਇੱਦਾਂ ਹੀ ਆਪਾਂ ਇੱਥੇ ਇਕੱਠੇ ਹੋਏ ਆ ਤੇ ਸਭ ਕੁਝ ਜੋ ਹੈ ਹੋ ਰਿਹਾ ਹੁਕਮ 'ਚ ਹੀ ਹੋ ਰਿਹਾ। waheguru ਪਰਮੇਸ਼ਰ ਅੱਗੇ ਬੇਨਤੀ ਕਰੀਏ, ਮੈਨੂੰ ਹੁਕਮ ਵਿੱਚ ਰਹਿਣਾ ਸਿਖਾ ਦਿਓ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ। waheguru ਹੁਕਮ ਦੇ ਵਿੱਚ ਆਕਾਰ ਬਣਦੇ ਆ, ਹੁਕਮ ਕਿਹਾ ਨਹੀਂ ਜਾ ਸਕਦਾ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਤਾਂ ਸਤਿਗੁਰੂ ਮਹਾਰਾਜ ਅੱਗੇ ਬੇਨਤੀਆਂ ਕਰਿਆ ਕਰੋ, ਆਪਾਂ ਵੀ ਭਾਈ ਹੁਕਮ ਦੇ ਵਿੱਚ ਰਜ਼ਾ ਵਿੱਚ ਰਹੀਏ, ਭੁੱਲ ਚੁੱਕ ਦੀ ਖਿਮਾ। ਆਓ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਜੀ ਤੇ ਫਤਿਹ ਬੁਲਾਉਂਦੇ ਹਾਂ ਜੀ। ਸਤਿਗੁਰੂ ਮਹਾਰਾਜ ਤਰਸ ਕਰਨ, ਬੰਦਗੀ ਦੀ ਦਾਤ ਝੋਲੀ ਵਿੱਚ ਪਾਉਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਸੇਖ ਫਰੀਦੈ ਖੈਰ ਦੀਜੈ ਬੰਦਗੀ, ਦੀਜੈ ਬੰਦਗੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।